ਇਨੀਸ਼ੀਅਲੀ ਦੇਖਿਆ ਜਾਵੇ ਤੇ ਪੱਚੀ ਤੋਂ ਤੀਹ ਹਜ਼ਾਰ ਕਰੋੜ ਦਾ ਨੁਕਸਾਨ ਜਿਹੜਾ ਹੈ, ਚਾਹੇ ਉਹ ਫਸਲਾਂ ਦੀ ਗੱਲ ਕਰ ਲਓ, ਘਰਾਂ ਦੀ ਗੱਲ ਕਰ ਲਓ, ਡੰਗਰ ਪਸ਼ੂਆਂ ਦੀ ਗੱਲ ਕਰ ਲਓ, ਉਹ ਉਜਾੜਾ ਹੋ ਚੁੱਕਿਆ। ਔਰ ਪ੍ਰਧਾਨ ਮੰਤਰੀ ਸਾਹਿਬ ਵੀ ਵੇਖ ਕੇ ਗਏ, ਲੇਕਿਨ ਇਸ ਤਰੀਕੇ ਨਾਲ ਪਹਿਲਾਂ ਤਾਂ ਸੋਲਾਂ ਸੌ ਕਰੋੜ ਪੈਕੇਜ ਅਨਾਉਂਸ ਕੀਤਾ, ਉਹ ਵੀ ਬਹੁਤ ਘੱਟ ਹੈ। ਫਿਰ ਹੁਣ ਦੋ ਦੋ ਸੌ ਕਰੋੜ, ਢਾਈ ਢਾਈ ਸੌ ਕਰੋੜ ਦੀ ਕੋਈ ਕਿਸ਼ਤ ਭੇਜਣ ਦੇ ਨਾਂ ਤੇ ਮੈਨੂੰ ਲੱਗਦਾ ਪੰਜਾਬ ਨਾਲ ਮਜ਼ਾਕ ਕੀਤਾ ਜਾ ਰਿਹਾ ਹੈ। ਡਿਸਕ੍ਰਿਮੀਨੇਸ਼ਨ ਵੀ ਹੈ, ਵਿਤਕਰਾ ਵੀ ਹੈ ਪੰਜਾਬ ਦਾ। ਔਰ ਇੱਕ ਜਿਸ ਤਰ੍ਹਾਂ ਦੀ ਕੁਦਰਤੀ ਆਫਤ ਹੋਈ ਆ, ਅੱਜ ਜਿਹੜਾ ਪੰਜਾਬ ਹਮੇਸ਼ਾ ਦੇਸ਼ ਵਾਸਤੇ ਹਮੇਸ਼ਾ ਮੁਲਕ ਦੇ ਲੋਕਾਂ ਦੇ ਢਿੱਡ ਵੀ ਭਰਦਾ ਰਿਹਾ, ਦੇਸ਼ ਨੂੰ ਸੁਰੱਖਿਆ ਕਰਨ ਦੀ ਗੱਲ ਹੈ, ਸੁਰੱਖਿਅਤ ਰੱਖਣ ਦੀ ਗੱਲ ਹੈ।
ਗਲਤ ਲਿਖਿਆ ਗਿਆ,
ਬੇਸ਼ੱਕ ਆਪਾਂ ਇਮੀਡੀਏਟਲੀ ਜਿਹੜਾ ਪਾਕਿਸਤਾਨ ਨਾਲ ਲੜਾਈ ਹੋਈ ਆ ਉਹਦਾ ਐਗਜ਼ਾਮਪਲ ਵੀ ਲੈ ਲਈਏ ਤੇ ਉਹੀ ਜ਼ਿਲ੍ਹੇ ਆ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਤੇ ਜਿਹੜੇ ਬਾਰਡਰ ਦੇ, ਜਿਨ੍ਹਾਂ ਲੋਕਾਂ ਨੇ ਆਪ ਫੌਜ ਦੇ ਨਾਲ ਮਿਲ ਕੇ ਦੇਸ਼ ਦੀ ਲੜਾਈ ਲੜੀ। ਔਰ ਆਲਰੇਡੀ ਉਹ ਲੋਕ ਬੜੀਆਂ ਮੁਸ਼ਕਲਾਂ ਚੋਂ ਗੁਜ਼ਰਦੇ ਆ ਜਦੋਂ ਉਹਨਾਂ ਦੀਆਂ ਜ਼ਮੀਨਾਂ ਤਾਰਾਂ ਤੋਂ ਪਾਰ ਹੈ। ਅਸੀਂ ਤੇ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਔਰ ਅਸੀਂ ਵੀ ਮੰਗ ਕੀਤੀ ਹੈ ਵੀ ਸਪੈਸ਼ਲ ਪੈਕੇਜ ਦਿੱਤਾ ਜਾਵੇ, ਲੇਕਿਨ ਆਹ ਜਿਹੜੀ ਆਪਦਾ ਵਿਪਦਾ ਪਈ ਹੈ ਇਹਦੇ ਵਾਸਤੇ ਤੇ ਬਹੁਤ ਘੱਟ ਹੈ। ਔਰ ਉਮੀਦ ਕਰਾਂਗੇ ਭਾਰਤ ਸਰਕਾਰ ਮੱਲਮ ਲਾਉਣ ਦਾ ਕੰਮ ਨਹੀਂ ਕਰੂਗੀ, ਮੁੜ ਵਸੇਵਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਹੈ ਉਹਦੇ 'ਚ ਪੰਜਾਬ ਦਾ ਜ਼ਰੂਰ ਹੱਥ ਫੜੂਗੀ, ਉਮੀਦ ਰੱਖ। ਦੇਖੋ, ਜਿਹੜਾ ਤੇ ਬਹੁਤ ਹੀਨੀਅਸ ਕ੍ਰਾਈਮ ਹੋਇਆ, ਜਿਹੜੀ ਮੰਦਭਾਗੀ ਜਿੰਨਾ ਕਹਿ ਲਓ ਵੀ ਮਾੜੀ ਘਟਨਾ ਘਟੀ ਹੁਸ਼ਿਆਰਪੁਰ ਵਾਲੀ, ਉਹ ਤੇ ਬਖਸ਼ਣਯੋਗ ਨਹੀਂ। ਔਰ ਬਿਲਕੁਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਇਸ ਮਾਮਲੇ 'ਚ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਫਾਸਟ ਟਰੈਕ ਦੇ ਅਧੀਨ ਕੜੀ ਤੋਂ ਕੜੀ ਜਿਹੜੀ ਸਜ਼ਾ ਆ ਇਹੋ ਜਿਹੇ ਲੋਕਾਂ ਨੂੰ ਮਿਲਣੀ ਚਾਹੀਦੀ, ਦਵਾਈ ਜਾਊ। ਇਹ ਆਉਣ ਦੀ ਗੱਲ ਹੈ। ਦੇਖੋ, ਪ੍ਰਵਾਸੀ ਤੇ ਅਸੀਂ ਵੀ ਸਾਰੀ ਦੁਨੀਆ 'ਚ ਹਾਂ, ਇਹ ਡੈਫੀਨੇਟਲੀ ਇਹ ਗੱਲ ਠੀਕ ਹੈ ਵੀ ਆਉਣ ਵਾਲੇ ਟਾਈਮ 'ਚ ਜਿਹੜੀ ਉਹਨਾਂ ਦੀ ਆਇਡੈਂਟੀਟੀ ਨੂੰ ਲੈ ਕੇ, ਸ਼ਨਾਖਤ ਨੂੰ ਲੈ ਕੇ ਉਹ ਪ੍ਰੋਸੀਜਰ ਜ਼ਰੂਰ ਜਿਹੜਾ ਆ ਸਖਤ ਕੀਤਾ ਜਾਊਗਾ। ਹਾਂ, ਲੇਕਿਨ ਇਹ ਕੋਈ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਰਸਤਾ ਠੀਕ ਹੈ ਵੀ ਅਸੀਂ ਇੱਕ ਬੰਦੇ ਦੇ ਗੁਨਾਹ ਦੀ ਸਾਰੀ ਕਮਿਊਨਿਟੀ ਨੂੰ ਮਾੜਾ ਕਹੀਏ, ਠੀਕ ਨਹੀਂ। ਦੇਖੋ, ਅੱਜ ਬਹੁਤ ਹੀ ਮੁਕੱਦਸ ਤੇ ਪਵਿੱਤਰ ਸਥਾਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰ ਤੇ ਨਤਮਸਤਕ ਹੋਣਾ ਹੈ। ਔਰ ਹਮੇਸ਼ਾ ਗੁਰੂ ਸਾਹਿਬ ਦੇ ਆਸ਼ੀਰਵਾਦ ਨੂੰ ਲੈ ਕੇ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਹਮੇਸ਼ਾ ਪੰਜਾਬ ਦੀ ਔਰ ਸਾਡੇ ਮੁਲਕ ਦੀ ਚੜ੍ਹਦੀ ਕਲਾ ਰਵੇ, ਔਰ ਇਹੀ ਅਰਦਾਸ ਬੇਨਤੀ।
ਸਰ, ਕੇਂਦਰ ਸਰਕਾਰ ਨੇ ਜਿਹੜਾ ਰਾਹਤ ਕੇਂਦਰ ਫੰਡ ਦਿੱਤਾ, ਕਿਵੇਂ ਦੇਖਦੇ ਹੋ?
ਦੇਖੋ, ਇਹ ਤੇ ਬੜਾ ਮਤਲਬ ਕੋਝਾ ਮਜ਼ਾਕ ਜਿਹਾ ਹੈ। ਇੱਥੇ ਤਕਰੀਬਨ ਜੇ ਮੋਟੇ-ਮੋਟੇ ਤੌਰ ਤੇ ਵੀ ਜੇ ਇਨੀਸ਼ੀਅਲੀ ਦੇਖਿਆ ਜਾਵੇ ਤੇ ਪੱਚੀ ਤੋਂ ਤੀਹ ਹਜ਼ਾਰ ਕਰੋੜ ਦਾ ਨੁਕਸਾਨ ਜਿਹੜਾ ਹੈ, ਚਾਹੇ ਉਹ ਫਸਲਾਂ ਦੀ ਗੱਲ ਕਰ ਲਓ, ਘਰਾਂ ਦੀ ਗੱਲ ਕਰ ਲਓ, ਡੰਗਰ ਪਸ਼ੂਆਂ ਦੀ ਗੱਲ ਕਰ ਲਓ, ਉਹ ਉਜਾੜਾ ਹੋ ਚੁੱਕਿਆ। ਔਰ ਪ੍ਰਧਾਨ ਮੰਤਰੀ ਸਾਹਿਬ ਵੀ ਵੇਖ ਕੇ ਗਏ, ਲੇਕਿਨ ਇਸ ਤਰੀਕੇ ਨਾਲ ਪਹਿਲਾਂ ਤਾਂ ਸੋਲਾਂ ਸੌ ਕਰੋੜ ਪੈਕੇਜ ਅਨਾਉਂਸ ਕੀਤਾ, ਉਹ ਵੀ ਬਹੁਤ ਘੱਟ ਹੈ। ਫਿਰ ਹੁਣ ਦੋ ਦੋ ਸੌ ਕਰੋੜ, ਢਾਈ ਢਾਈ ਸੌ ਕਰੋੜ ਦੀ ਕੋਈ ਕਿਸ਼ਤ ਭੇਜਣ ਦੇ ਨਾਂ ਤੇ ਮੈਨੂੰ ਲੱਗਦਾ ਪੰਜਾਬ ਨਾਲ ਮਜ਼ਾਕ ਕੀਤਾ ਜਾ ਰਿਹਾ ਔਰ ਇਹ ਡਿਸਕ੍ਰਿਮੀਨੇਸ਼ਨ ਵੀ ਹੈ, ਵਿਤਕਰਾ ਵੀ ਹੈ ਪੰਜਾਬ ਨਾਲ। ਔਰ ਇੱਕ ਜਿਸ ਤਰ੍ਹਾਂ ਦੀ ਕੁਦਰਤੀ ਆਫਤ ਹੋਈ ਆ, ਅੱਜ ਜਿਹੜਾ ਪੰਜਾਬ ਹਮੇਸ਼ਾ ਦੇਸ਼ ਵਾਸਤੇ, ਹਮੇਸ਼ਾ ਮੁਲਕ ਦੇ ਲੋਕਾਂ ਦੇ ਢਿੱਡ ਵੀ ਭਰਦਾ ਰਿਹਾ ਔਰ ਜਦੋਂ ਵੀ ਦੇਸ਼ ਨੂੰ ਸੁਰੱਖਿਆ ਕਰਨ ਦੀ ਗੱਲ ਹੈ, ਸੁਰੱਖਿਅਤ ਰੱਖਣ ਦੀ ਗੱਲ ਹੈ, ਬੇਸ਼ੱਕ ਆਪਾਂ ਇਮੀਡੀਏਟਲੀ ਜਿਹੜਾ ਪਾਕਿਸਤਾਨ ਨਾਲ ਲੜਾਈ ਹੋਈ ਆ ਉਹਦਾ ਐਗਜ਼ਾਮਪਲ ਵੀ ਲੈ ਲਈਏ ਤੇ ਉਹੀ ਜ਼ਿਲ੍ਹੇ ਆ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਤੇ ਜਿਹੜੇ ਬਾਰਡਰ ਦੇ, ਜਿਨ੍ਹਾਂ ਲੋਕਾਂ ਨੇ ਆਪ ਫੌਜ ਦੇ ਨਾਲ ਮਿਲ ਕੇ ਦੇਸ਼ ਦੀ ਲੜਾਈ ਲੜੀ ਔਰ ਆਲਰੇਡੀ ਉਹ ਲੋਕ ਬੜੀਆਂ ਮੁਸ਼ਕਲਾਂ ਚੋਂ ਗੁਜ਼ਰਦੇ ਆ ਜਦੋਂ ਉਹਨਾਂ ਦੀਆਂ ਜ਼ਮੀਨਾਂ ਤਾਰਾਂ ਤੋਂ ਪਾਰ ਹੈ।
ਗਲਤ ਲਿਖਿਆ ਗਿਆ,
ਅਸੀਂ ਤੇ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਔਰ ਅਸੀਂ ਵੀ ਮੰਗ ਕੀਤੀ ਹੈ ਵੀ ਸਪੈਸ਼ਲ ਪੈਕੇਜ ਦਿੱਤਾ ਜਾਵੇ, ਲੇਕਿਨ ਆਹ ਜਿਹੜੀ ਆਪਦਾ ਵਿਪਦਾ ਪਈ ਹੈ ਇਹਦੇ ਵਾਸਤੇ ਤੇ ਬਹੁਤ ਘੱਟ ਹੈ ਔਰ ਉਮੀਦ ਕਰਾਂਗੇ ਭਾਰਤ ਸਰਕਾਰ ਮੱਲਮ ਲਾਉਣ ਦਾ ਕੰਮ ਨਹੀਂ ਕਰੂਗੀ, ਮੁੜ ਵਸੇਵਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਉਹਦੇ 'ਚ ਪੰਜਾਬ ਦਾ ਜ਼ਰੂਰ ਹੱਥ ਫੜੂਗੀ, ਉਮੀਦ ਰੱਖਦੇ।
ਪ੍ਰਵਾਸੀਆਂ ਨੂੰ ਲੈ ਕੇ ਜਿਹੜੇ ਪਿੰਡਾਂ ਵਿੱਚ ਮਤੇ ਵੀ ਪਾਏ ਜਾ ਰਹੇ ਨੇ ਔਰ ਲੋਕ ਕਾਫੀ ਨਾਰਾਜ਼ ਦਿਖ ਰਹੇ ਨੇ, ਕਿਵੇਂ ਦੇਖਦੇ ਹੋ ਪ੍ਰਵਾਸੀਆਂ ਦੇ ਬਾਰੇ? ਕਿਉਂਕਿ ਪ੍ਰਵਾਸੀ
ਦੇਖੋ, ਜਿਹੜਾ ਤੇ ਬਹੁਤ ਹੀਨੀਅਸ ਕ੍ਰਾਈਮ ਹੋਇਆ, ਜਿਹੜੀ ਮੰਦਭਾਗੀ ਜਿੰਨਾ ਕਹਿ ਲਓ ਵੀ ਮਾੜੀ ਘਟਨਾ ਘਟੀ ਹੁਸ਼ਿਆਰਪੁਰ ਵਾਲੀ, ਉਹ ਤੇ ਬਖਸ਼ਣਯੋਗ ਨਹੀਂ। ਔਰ ਬਿਲਕੁਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਇਸ ਮਾਮਲੇ 'ਚ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਫਾਸਟ ਟਰੈਕ ਦੇ ਅਧੀਨ ਕੜੀ ਤੋਂ ਕੜੀ ਜਿਹੜੀ ਸਜ਼ਾ ਆ ਇਹੋ ਜਿਹੇ ਲੋਕਾਂ ਨੂੰ ਮਿਲਣੀ ਚਾਹੀਦੀ, ਦਵਾਈ ਜਾਊ।
ਬੀਤੀ ਰਾਤ ਅੰਮ੍ਰਿਤਸਰ ਦੇ ਵਿੱਚ ਵੀ ਹੋਇਆ,
ਦੂਸਰੀ ਗੱਲ, ਜਿੱਥੋਂ ਤੱਕ ਇੱਥੇ ਆਉਣ ਦੀ ਗੱਲ ਹੈ, ਦੇਖੋ ਪ੍ਰਵਾਸੀ ਤੇ ਅਸੀਂ ਵੀ ਸਾਰੀ ਦੁਨੀਆ 'ਚ ਹਾਂ, ਇਹ ਡੈਫੀਨੇਟਲੀ ਇਹ ਗੱਲ ਠੀਕ ਹੈ ਵੀ ਆਉਣ ਵਾਲੇ ਟਾਈਮ 'ਚ ਜਿਹੜੀ ਉਹਨਾਂ ਦੀ ਆਇਡੈਂਟੀਟੀ ਨੂੰ ਲੈ ਕੇ, ਸ਼ਨਾਖਤ ਨੂੰ ਲੈ ਕੇ ਉਹ ਪ੍ਰੋਸੀਜਰ ਜ਼ਰੂਰ ਜਿਹੜਾ ਆ ਸਖਤ ਕੀਤਾ ਜਾਊਗਾ। ਹਾਂ, ਲੇਕਿਨ ਇਹ ਕੋਈ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਰਸਤਾ ਠੀਕ ਹੈ ਵੀ ਅਸੀਂ ਇੱਕ ਬੰਦੇ ਦੇ ਗੁਨਾਹ ਦੀ ਸਾਰੀ ਕਮਿਊਨਿਟੀ ਨੂੰ ਮਾੜਾ ਕਹੀਏ, ਠੀਕ ਨਹੀਂ ਗਾ। ਅਸੀਂ ਵੀ ਪ੍ਰਵਾਸੀ ਹਾਂ, ਦੇਸ਼ ਦੇ ਅੱਡ ਅੱਡ ਹਿੱਸਿਆਂ 'ਚ ਪੰਜਾਬੀ ਔਰ ਸਿੱਖ ਪਾਰਟੀਕੂਲਰ ਕਿੰਨੇ ਲੋਕ ਰਹਿੰਦੇ ਆ, ਕਿਤੇ ਨਾ ਕਿਤੇ ਡਾਇਰੈਕਟ ਇਨਡਾਇਰੈਕਟ ਅਸੀਂ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕੋਤਾਹੀ ਵਰਤ ਰਹੇ ਹਾਂ। ਲੇਕਿਨ ਜਿਹਨੇ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ, ਜਿਹਨੇ ਜੁਰਮ ਕੀਤਾ, ਉਹ ਬਖਸ਼ਿਆ ਨਹੀਂ ਜਾਊਗਾ, ਇਹ ਬੜਾ ਸਪਸ਼ਟ ਹੈ।
ਸੰਦੀਪ ਸਿੰਘ ਸਨੀ ਜੋ ਕਿ ਜੇਲ੍ਹ 'ਚ ਬੰਦ, ਤਸ਼ੱਦਦ ਕੀਤਾ ਗਿਆ, ਕਾਫੀ ਲੋਕ ਨਿਰਾਸ਼ ਦਿਖਾਈ ਦੇ ਰਹੇ ਨੇ ਕਿ ਇਸ ਤਰ੍ਹਾਂ ਦਾ ਤਸ਼ੱਦਦ ਨਹੀਂ ਹੋਣਾ ਚਾਹੀਦਾ।
ਮੈਨੂੰ ਲੱਗਦਾ ਇਹ ਮਾਮਲਾ ਹਜੇ ਅੰਡਰ ਇਨਵੈਸਟੀਗੇਸ਼ਨ ਹੈ, ਮੈਨੂੰ ਹਜੇ ਇਹਦੇ ਬਾਰੇ ਐਗਜ਼ੈਕਟ ਰਿਪੋਰਟ ਵੀ ਨਹੀਂ ਪਤਾ। ਜੇ ਕੋਈ ਜਿਸ ਤਰ੍ਹਾਂ ਦੀ ਵੀ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਊਗੀ ਗੱਲ, ਉਹਦੇ ਹਿਸਾਬ ਨਾਲ ਹੀ ਉਸ 'ਤੇ ਪ੍ਰਤੀਕਿਰਿਆ ਵੀ ਔਰ ਕਾਰਵਾਈ ਵੀ।
ਸਿਆਸੀ ਪਾਰਟੀਆਂ ਨੂੰ ਇਲਜ਼ਾਮ ਲਗਾਇਆ ਕਿ ਪੰਜਾਬ ਸਰਕਾਰ ਦੀ ਟਾਈਮ ਰੇਤ ਮਾਈਨਿੰਗ ਜਿਹੜੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਫਿਰ ਰਾਜ ਆਪਣਾ ਹਿਮਾਚਲ 'ਚ ਕੀ ਹੋਇਆ, ਜੰਮੂ ਕਸ਼ਮੀਰ 'ਚ ਕੀ ਹੋਇਆ, ਹੜ੍ਹ ਤੇ ਰਾਜ ਹਰਿਆਣੇ 'ਚ ਵੀ ਆਇਆ, ਉੱਤਰਾਖੰਡ ਵੀ ਆ ਰਿਹਾ। ਉਹ ਇਹ ਤੇ ਮੈਨੂੰ ਲੱਗਦਾ ਵੀ ਬੀਜੇਪੀ ਨੇ ਇਸ ਵਿਪਦਾ ਦਾ, ਜਦੋਂ ਮੁਸ਼ਕਲ ਦਾ ਸਮਾਂ ਸੀ ਪੰਜਾਬੀਆਂ ਤੇ, ਉਦੋਂ ਵੀ ਉਹ 'ਚ ਰਾਜਨੀਤਿਕ ਰੋਟੀਆਂ ਸੇਕਣ ਦਾ ਹੀ ਕੰਮ ਕੀਤਾ ਹੈ। ਚਾਹੇ ਉਹ ਐਗਰੀਕਲਚਰ ਮਿਨਿਸਟਰ ਸਾਹਿਬ ਸ਼ਿਵਰਾਜ ਸਿੰਘ ਚੌਹਾਨ ਹੋਣ, ਚਾਹੇ ਰੋਜ਼ ਆਪਾਂ ਦੇਖਦੇ ਉਹਨਾਂ ਦੇ ਮੰਤਰੀ ਆ ਰਹੇ ਆ, ਲੇਕਿਨ ਜਦੋਂ ਕਹੀਦਾ ਆ ਵੀ ਪੰਜਾਬ ਨੂੰ ਕੀ ਦੇ ਰਹੇ ਹੋ, ਉਦੋਂ ਉਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਹਰ ਮਸਲੇ ਤੋਂ ਵੋਟਾਂ ਦੀ ਰਾਜਨੀਤੀ ਨਹੀਂ ਕਰਨਾ ਚਾਹੀਦਾ। ਜੇ ਪੰਜਾਬ 'ਚ ਮੁਸ਼ਕਲ 'ਚੋਂ ਗੁਜ਼ਰ ਰਿਹਾ ਹੈ, ਹੜ੍ਹਾਂ ਦੇ ਕਾਰਨ, ਵੱਧ ਬਰਸਾਤ ਦੇ ਕਾਰਨ, ਤੇ ਉਸ ਟਾਈਮ ਸਾਡੇ ਮੁਲਕ ਦਾ ਫੈਡਰਲ ਸਟਰਕਚਰ ਵੀ ਇਹ ਕਹਿੰਦਾ ਹੈ ਕਿ ਇਹ ਸੂਬਾ ਜਿਹੜਾ ਮੁਸ਼ਕਲ 'ਚ ਹੈ, ਉਹਦੀ ਸੈਂਟਰ ਬਾਂਹ ਫੜੇ।
ਕੇਂਦਰ ਸਰਕਾਰ ਵੱਲੋਂ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਪਾਕਿਸਤਾਨ ਤੇ ਰੋਕ ਲਗਾਈ ਗਈ, ਜਦਕਿ ਭਾਰਤ ਪਾਕਿਸਤਾਨ ਮੈਚ ਖੇਡੇ ਜਾ ਰਹੇ, ਵਪਾਰ ਬੰਦ ਹੈ। ਕਿਵੇਂ ਦੇਖਦੇ?
ਮੈਂ ਤੇ ਪਹਿਲੇ ਦਿਨ ਹੀ ਕਿਹਾ ਸੀ, ਉਹ ਜਿਸ ਦਿਨ ਇਹ ਰੋਕ ਲਾਈ ਗਈ ਹੈ ਸ੍ਰੀ ਨਨਕਾਣਾ ਸਾਹਿਬ ਦੀ, ਵੀ ਇੱਕ ਪਾਸੇ ਤੁਸੀਂ ਪਿਛਲੇ ਉਹ ਤੋਂ ਇਮੀਡੀਏਟਲੀ ਇੱਕ ਦਿਨ ਪਹਿਲਾਂ ਜਦੋਂ ਲੋਕਾਂ ਦੇ ਇਕਨੋਮਿਕ ਤੇ ਆਰਥਿਕ ਹਿੱਤ ਕ੍ਰਿਕਟ ਮੈਚ ਉਹ ਬਚਾਉਣ ਵਾਸਤੇ ਤੁਸੀਂ ਮੈਚ ਹੋਣ ਦਿੰਦੇ ਹੋ, ਤੇ ਜਿੱਥੇ ਆਸਥਾ ਤੇ ਸ਼ਰਧਾ ਦਾ ਵਿਸ਼ਾ ਆ, ਨਨਕਾਣਾ ਸਾਹਿਬ ਉਹ ਮੁਕੱਦਸ ਤੇ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ, ਜਿੱਥੇ ਲੋਕ ਆਸ਼ੀਰਵਾਦ ਲੈ ਕੇ ਨਤਮਸਤਕ ਹੋ ਕੇ ਸਰਬ ਸਾਂਝੀਵਾਲਤਾ ਦੀ, ਭਾਈਚਾਰਕ ਸਾਂਝ ਦੀ ਗੱਲ ਕਰਦੇ, ਉਹ ਸੁਨੇਹਾ ਮਿਲਦਾ ਹੈ। ਬਹੁਤ ਮੰਦਭਾਗਾ ਹੈ ਔਰ ਅਸੀਂ ਕੰਡੈਮ ਵੀ ਕੀਤਾ ਸੀ ਔਰ ਮੰਗ ਵੀ ਕਰਦੇ ਹਾਂ ਕਿ ਚਾਹੇ ਨਨਕਾਣਾ ਸਾਹਿਬ ਹੋਵੇ, ਚਾਹੇ ਕਰਤਾਰਪੁਰ ਸਾਹਿਬ ਕੋਰੀਡੋਰ ਹੋਵੇ, ਇਮੀਡੀਏਟਲੀ ਜਿਹੜੇ ਲੋਕ ਸ਼ਰਧਾ ਨਾਲ ਨਤਮਸਤਕ ਹੋਣ ਜਾਂਦੇ ਨੂੰ ਖੋਲ੍ਹਣਾ ਜਾਣਾ ਖੋਲ੍ਹਿਆ ਜਾਣਾ ਚਾਹੀਦਾ।
ਤਰਨਤਾਰਨ ਜਿਮਨੀ ਚੋਣ ਨੂੰ ਕਿਵੇਂ ਦੇਖਦੇ ਹੋ ਹੋਣ ਜਾ ਰਹੀ ਹੈ?
ਦੇਖੋ, ਮੈਨੂੰ ਲੱਗਦਾ ਹਜੇ ਇਹਦੇ ਤੇ ਬੋਲਣਾ ਠੀਕ ਨਹੀਂ ਹੈ। ਪਹਿਲਾਂ ਸਾਡੇ ਜਿਹੜੇ ਬਾਰਡਰ ਦੇ ਲੋਕ ਖਾਸ ਕਰ ਇਸ ਵਿਪਦਾ 'ਚ ਫਸੇ ਆ, ਉਹਨਾਂ ਨੂੰ ਕੱਢਣਾ ਸਾਡੀ ਪ੍ਰਾਇਓਰਟੀ। ਔਰ ਤੁਸੀਂ ਦੇਖਿਆ ਹੋਣਾ ਸਾਰੀ ਮਸ਼ੀਨਰੀ, ਚਾਹੇ ਉਹ ਐਮਐਲਏ ਸਾਹਿਬਾਨ, ਮੰਤਰੀ ਹੋਣ, ਸਾਰੇ ਲੀਡਰ, ਪਾਰਟੀ ਦਾ ਕੈਡਰ, ਹਰ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਦੀਆਂ ਡਾਇਰੈਕਸ਼ਨਾਂ ਨਾਲ ਲੋਕਾਂ ਨੂੰ ਪਹਿਲਾਂ ਇਸ ਮੁਸ਼ਕਲ ਚੋਂ ਕੱਢ ਕੇ ਰਾਹਤ ਦੇਣ ਦੀ, ਮੁੜ ਵਸੇਬੇ ਵਾਸਤੇ ਲੱਗੇ ਹੋਏ ਆ। ਉਸ ਤੋਂ ਬਾਅਦ ਰਾਜਨੀਤੀ ਗੱਲ ਕਰਾਂਗੇ।
ਪੰਜਾਬ ਬਾੜ ਨੂੰ ਲੈ ਕੇ ਕਾਫੀ ਸਿਆਸੀ ਕੀਤੀ ਜਾਂਦੀ ਹੈ, ਕਿਵੇਂ ਦੇਖਦੇ ਹੋ?
ਕਾਹਦੇ ਬਾਰੇ?
ਪੰਜਾਬ ਦੀ ਹੜ੍ਹ ਆਏ ਆ, ਉਹਤੇ ਕਾਫੀ ਸਿਆਸਤ ਕੀਤੀ ਜਾ ਵੱਖ ਵੱਖ
ਹੜ੍ਹਾਂ ਨੂੰ ਲੈ ਕੇ ਸਿਆਸਤ ਹੋ ਰਹੀ ਹੈ। ਹੜ੍ਹਾਂ ਨੂੰ ਲੈ ਕੇ ਸਿਆਸਤ ਜਿਹੜੀ ਹੋ ਰਹੀ ਹੈ।
ਮੈਂ ਤਾਂ ਕਿਹਾ ਹੈ ਜੀ, ਇਹ ਹੜ੍ਹ ਜਦੋਂ ਵਿਪਦਾ ਪਈ ਹੈ ਸਾਡੇ ਸਟੇਟ ਤੇ, ਤੇ ਉਦੋਂ ਵੀ ਅਗਰ ਰੋਟੀਆਂ ਰਾਜਨੀਤਿਕ ਹੀ ਸੇਕਣੀਆਂ ਤੇ ਵੋਟਾਂ ਭਾਲਣੀਆਂ, ਤੇ ਇਸ ਤੋਂ ਮੰਦਭਾਗਾ ਕੀ ਹੋ ਸਕਦਾ ਹੈ?
ਸਿਆਸੀ ਪਾਰਟੀਆਂ ਵੱਲੋਂ।
ਉੱਤਰਾਖੰਡ 'ਚ ਵੀ ਹੜ੍ਹ ਆਏ, ਹਿਮਾਚਲ 'ਚ ਵੀ ਆਉਂਦੇ ਆ, ਜੰਮੂ ਕਸ਼ਮੀਰ 'ਚ ਵੀ ਆਏ, ਹਰਿਆਣੇ 'ਚ ਵੀ ਆਏ। ਇਹ ਕਹਿ ਦੇਣਾ ਵੀ ਪੰਜਾਬ 'ਚ ਪੰਜਾਬ ਨੂੰ ਬਦਨਾਮ ਕਰਨਾ, ਪੰਜਾਬ ਨੂੰ ਕੋਈ ਰਾਹਤ ਨਾ ਦੇਣਾ, ਪੰਜਾਬ ਨੂੰ ਕੋਈ ਲੋਕਾਂ ਨੂੰ ਮੁੜ ਵਸੇਬ ਵਾਸਤੇ ਕੋਈ ਪ੍ਰਯਾਸ ਨਾ ਕਰਨਾ, ਇਸ ਤੋਂ ਮੰਦਭਾਗਾ ਕੇਂਦਰ ਸਰਕਾਰ ਲਈ ਕੀ ਹੋ ਸਕਦਾ?
ਹੜ੍ਹਾਂ ਨੂੰ ਲੈ ਕੇ ਸਾਰੇ ਧਰਮਾਂ ਦੇ ਲੋਕਾਂ ਨੇ ਇੱਕ ਮੰਚ ਤੇ ਇਕੱਠੇ ਹੋ ਕੇ ਪੰਜਾਬੀਆਂ ਦੀ ਮਦਦ ਕੀਤੀ ਹੈ। ਪੰਜਾਬੀ ਕਲਾਕਾਰ ਵੀ ਇੱਕ ਮੰਚ ਤੇ ਆਏ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹ ਗੁਰੂਆਂ ਦੀ ਧਰਤੀ ਆ, ਮਹਾ ਮਹਾਂਪੁਰਸ਼ਾਂ ਦੀ, ਰਿਸ਼ੀਆਂ ਮੁਨੀਆਂ ਦੀ। ਔਰ ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ, ਇਹ ਉਹ ਧਰਤੀ ਆ ਜਦੋਂ ਵੀ ਦੁਨੀਆ ਤੇ ਦੇਸ਼ ਤੇ ਮੁਸ਼ਕਲ ਆਈ ਹੈ, ਇਹਨਾਂ ਨੇ ਪਹਿਲਾਂ ਹਾਂ ਦਾ ਨਾਰਾ ਮਾਰਿਆ। ਅੱਜ ਪੰਜਾਬੀਆਂ ਨੇ ਦਿਖਾਤਾ, ਜਿਹੜੇ ਲੋਕ ਨੌਜਵਾਨਾਂ ਨੂੰ ਨਸ਼ਿਆਂ 'ਚ ਤੇ ਪੰਜਾਬੀਆਂ ਨੂੰ ਤੇ ਕਿਸਾਨਾਂ ਨੂੰ ਬਦਨਾਮ ਕਰਦੇ ਸੀ, ਅੱਜ ਪੰਜਾਬੀਆਂ ਦੇ, ਸਿੱਖਾਂ ਦੇ, ਪਿੰਡਾਂ ਵਾਲਿਆਂ ਦੇ, ਕਿਸਾਨਾਂ ਦੇ ਟਰੈਕਟਰਾਂ ਨੇ ਜਿਸ ਤਰੀਕੇ ਨਾਲ ਇੱਕ ਦੂਜੇ ਦੀ ਮਦਦ ਕੀਤੀ, ਉਹ ਬੇਮਿਸਾਲ ਹੈ। ਸਾਰੀ ਦੁਨੀਆ 'ਚ ਤਾਰੀਫ ਹੋ ਰਹੀ ਹੈ। ਇਹੀ ਸਾਡੇ ਗੁਰੂ ਨੇ ਸਾਨੂੰ ਸਿਖਾਇਆ, ਇਹੀ ਇਸ ਧਰਤੀ ਦੀ ਸਪਿਰਿਟ।